ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਬਾਈ ਸੂਈਆਂ ਵੀ, ਇੱਕ ਗੱਭਣ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅਮਨਾ ਜੀ, ਪਿੰਡ ਕੁੱਸਾ ਜੀ, ਤਹਿਸੀਲ ਦੂਜਾ ਉਹ ਆ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨਿਹਾਲ ਨੇੜੇ ਪਿੰਡ ਬਾਈ?
ਨੇੜੇ ਪਿੰਡ ਬੌਡੇ ਰਹਿ ਗਿਆ ਜੀ, ਲੁਹਾਰਾ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
7529844960 ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਹਜੇ ਦਿਨ ਲੈ ਜੂ ਜੀ, 3 ਤੋਂ 4 ਦਿਨ ਲੈ ਜੂ, ਲੇਵੇ ਤੇ ਜਿਵੇਂ ਮਰਜੀ ਬੈਠੀ ਚੱਲੋ ਜੀ ਦੋਨੇ ਪਾਸੇ।
3 ਤੋਂ 4 ਦਿਨਾਂ ਦੀ ਬਾਈ ਕੱਚੀ ਦੱਸਦਾ ਬਾਈ। ਫੇਸ ਚੰਗਾ, ਕੱਦ ਵਿੱਡ ਠੀਕ ਆ ਬਾਈ, ਤੇ ਆਰਡਰ ਚੰਗਾ ਤਿਆਰ ਕਰ ਦਿੰਦੇ ਆ। ਕੱਚੀ ਠੀਕ ਆ, ਕੱਚੀ ਕੱਚੀ ਆ ਹਜੇ ਬਾਈ।
3-4 ਦਿਨ ਲੈ ਜੂ।
ਤੇ ਕਿੰਨਾ ਕੁ ਦੁੱਧ ਦੇ ਦੂਆ ਸੂਆ ਜੀ?
ਦੁੱਧ ਦੇ ਦੂ 14-15 ਕਿਲੋ ਜੀ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ ਕਿੰਨਾ ਮਰਜੀ ਲੈ ਲੈ ਬਾਈ ਲੈ।
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਲੈ ਬੈਠੋ।
14 ਕਿਲੋ ਦੁੱਧ, ਦੂਜਾ ਸੂਆ ਦਊਗੀ ਦਊਗੀ ਜੀ।
ਠੀਕ ਆ। ਮੁੱਲ ਇਹਦਾ?
ਮੁੱਲ 40 ਕਰਾ ਲਓ, ਕੁਛ ਕਰਾ ਲਓ ਜੀ, 38,000 ਦੀ ਦੇ ਦਾਂਗੇ ਜੀ।
ਮੁੱਲ ਕਰਾਉਣਾ ਬਾਈ ਕਹਿੰਦਾ 40 ਕਰਾ ਲਓ, 38,000 ਦੀ ਵੈੜ ਆ, ਦੇ ਦਿਆਂਗੇ ਬਾਈ।
ਲੈ ਜਿਵੇਂ ਮਰਜੀ ਲੈ
ਬਾਕੀ ਗਰਮੀ ਨਹੀਂ ਮੰਨਦੀ, ਫੈਂਟ ਚੰਗੀ ਆਊ, ਮੱਝ ਵਰਗਾ ਦੁੱਧ ਦੂ, ਕੱਚੀ ਜ਼ਰੂਰ ਆ ਬਾਈ, ਬਣੂਗੀ ਚੰਗੀ।
ਲੈ।
ਅੱਗੇ ਬਾਈ 2 ਨੰਬਰ ਖੋਲ ਦੇ।
ਇਹ ਜਰਸੀ ਸੂਈ ਵੀ ਹੈ ਜੀ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਵੀ ਹੈ ਜੀ। ਹੁਣ ਦੁੱਧ ਜਿਹੜਾ ਹੋਊਗਾ ਚੋਣ ਵਾਲਾ 13 ਤੋਂ 14 ਕਿਲੋ ਦੁੱਧ ਹੋਊ।
ਕਦੋਂ ਸੂਈ? ਕਦੋਂ ਸੂਈ ਹੈ?
ਇਹ ਪਰਸੋਂ ਸੂਈ ਹੈ ਜੀ।
ਬੱਚਾ ਇਹਦਾ ਵੀਰੇ?
ਉਹ ਬੈਠੇ ਜੀ ਸਾਰਿਆਂ ਦੇ ਬੱਚੇ ਉੱਧਰ।
ਅੱਛਾ ਠੀਕ ਆ।
ਹਾਂਜੀ, ਉਹ ਐਂਡ ਤੇ ਦਿਖਾ ਦਾਂਗੇ ਆਪਾਂ ਸਾਰੇ।
ਤੇ ਬੱਚਾ ਕੋਈ ਨਹੀਂ, ਬੱਚੇ ਐਂਡ ਤੇ ਦਿਖਾ ਦੇਂਗੇ ਤੇ ਬਣੇ ਰਹੋ ਐਂਡ ਤੱਕ ਵੀਡੀਓ ਤੇ। ਤੇ
ਮੁੜ ਕੇ ਐ ਚੁੰਗ ਜਾਂਦਾ ਬਾਈ, ਅਗਲਾ ਕਹਿ ਦਿੰਦਾ ਕਿਤੇ ਐਂ ਆਗਾ।
ਫੇਸ ਚੰਗਾ, ਜਰਸੀ ਆ ਨਾ।
ਜਰਸੀ ਪੰਜਾਬ ਵਾਲੀ ਹੈ ਜੀ।
ਦੁੱਧ ਵੀ ਬਾਈ ਨੇ ਚੰਗਾ ਦੱਸਿਆ, ਭਾਵੇਂ ਦੋ ਡੰਗ ਚੋਲੇ ਹਨਾ।
ਹਜੇ ਤਾਂ ਪਰਸੋਂ ਦਾ ਦੁੱਧ ਦੇ ਦੂ 15-16 ਕਿਲੋ ਜੀ।
ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਮੁੱਲ ਜੀ ਬਸ 50 ਕਰਾ ਲਓ, 52 ਕਰਾ ਲਓ ਜੀ, 48,000 ਦੀ ਦੇਣੀ ਆ।
ਮੁੱਲ ਕਰਾਉਣਾ ਬਾਈ ਕਹਿੰਦਾ 50 ਕਰਾ ਲਓ, 48 ਕਰਾ ਲਓ ਹਨਾ। ਆਹਾ 52,000 ਦੀ ਦੇਣੀ ਆ ਬਾਈ।
ਲੈ ਇਹ ਵੀ ਬਾਈ ਜਿਵੇਂ ਮਰਜ਼ੀ ਲੈ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਆਰਡਰ ਚੰਗਾ, ਥਣ ਥੁਣ ਚੰਗਾ ਬਈ, ਚਾਰੇ ਨਿਕੜਵੇਂ ਪੂਰੇ ਗਏ। ਅੱਗੇ ਵੀਰੇ 3 ਨੰਬਰ।
ਇਹ ਸੂਈ ਨੂੰ ਹੋ ਗਏ ਜੀ 6-7 ਦਿਨ ਜੀ।
ਕਿਹੜਾ ਸੂਆ ਸੂਈ ਆ ਬਈ?
ਇਹ ਦੂਜਾ ਜੀ।
ਠੀਕ ਆ।
ਇਹ ਬੱਚਾ ਇਹਦੇ ਮਗਰ ਬੱਚਾ ਜੀ।
ਬੱਚਾ? ਬੱਚਾ ਜਰਸੀ ਮਗਰ ਕੀ ਸੀ ਬਈ?
ਹਾਂਜੀ, ਉਹਦੇ ਮਗਰ ਵੀ ਬੱਚਾ।
ਬੱਚਾ ਹੀ ਆ। ਠੀਕ ਆ ਬਈ। ਫੇਸ ਇੱਕ ਥਣ ਤੋਂ ਤਿਲ ਆ, ਫੇਸ ਚੰਗਾ।
ਇਹ ਇੱਕ ਥਣੋਂ ਤਿਲ ਆ ਜੀ। ਦੁੱਧ ਹੋਊਗਾ 11-12 ਕਿਲੋ।
ਠੀਕ ਆ ਬਾਈ। ਮੁੱਲ ਕੀ ਇਹਦਾ ਜਾਇਜ਼ ਆ?
ਹਾਂਜੀ, ਬਾ 25,000 ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜੂ।
ਬਾ ਮਾਨ ਤਾਂ ਤੋਕੜਾਂ ਵਾਲਾ ਹੀ ਹੈ ਜੀ ਭਾ।
ਠੀਕ ਆ। 25,000 ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਇੱਕ ਥਣ ਤੋਂ ਤਿਲ ਆ ਬਾਈ। ਬਾਕੀ ਤੰਨੇ ਸਹੀ ਚੱਲਦੇ ਆ?
ਹਾਂ, ਬਾਕੀ ਤਿੰਨਾਂ ਦਾ ਗਾਰੰਟੀ ਹੈ ਜੀ।
ਬਹੁਤ ਠੀਕ ਆ।
ਅੱਗੇ ਵੀਰੇ 4 ਨੰਬਰ।
ਇਹ ਪਹਿਲਣ ਆ ਜੀ, ਬੱਚੀ ਦੋ ਦੰਦ ਜੀ।
ਕਦੋਂ ਸੂਈ ਆ ਬਾਈ?
ਇਹ ਤੜਕੇ ਸੂਈ ਆ, ਇਹਦੇ ਮਗਰ ਬੱਚੀ ਹੈ ਜੀ, ਉਹ ਬੈਠੀ ਉਰਲੇ ਪਾਸੇ।
ਦਿਖਾ ਦਿੰਦੇ ਸਾਰੀਆਂ ਹੀ ਬਾਈ।
ਹਾਂ,
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਕੱਢਿਆ ਵਾ ਜੀ ਇਹਦਾ 3-4 ਕਿਲੋ।
ਜੇਰ ਪੈ ਗਈ?
ਜੇਰ ਪੈ ਗਈ, ਡੰਨ ਆ ਜੀ ਜਮਾ।
ਠੀਕ ਆ। ਫੇਸ ਚੰਗਾ, ਜਰਸੀ ਆ ਬਾਈ, ਕੱਦ ਵੱਡ ਠੀਕ ਆ, ਕਲਰ ਚੰਗਾ ਕਰਮ ਵਾਲੀ ਦਾ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ। ਕੀ ਮੁੱਲ ਆ ਇਹਦਾ?
ਠੰਡੀ ਸੀਲ ਬਹੁਤ ਆ ਜੀ।
ਜਾਇਜ਼ ਆ ਮੁੱਲ।
ਇਹਦਾ 42 ਦੀ ਆ, 40 ਦੀ ਦੇ ਦਾਂਗੇ ਜੀ।
42,000 ਰੁਪਇਆ ਮੁੱਲ ਆ, 40,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਚੰਗੀ ਆ ਬੈੜ ਥਾਂ।
ਆ ਤਾਂ ਹੀ ਨਹੀਂ ਨਮਾਈ ਅੱਜ ਸੁਬਾਹ ਸੂਈ ਕਰਕੇ।
ਅੱਛਾ ਠੀਕ ਆ।
ਹਾਂ,
ਅੱਗੇ ਲਾਸਟ ਤੇ ਵੀਰੇ ਇਹ ਵੀ ਸੂਈ ਵੀ ਆ?
ਇਹ ਵੀ ਸੂਈ ਵੀ ਆ ਜੀ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਜੀ 5-6 ਦਿਨ ਸੂਈ ਨੂੰ।
ਠੀਕ ਆ।
ਜਿਹੜਾ ਦੁੱਧ ਹੋਊਗਾ ਹੁਣ ਇਸ ਵਕਤ 26 ਤੋਂ 27 ਕਿਲੋ ਚੋਣ ਵਾਲਾ ਹੋਊ।
ਨੈਟ ਤਿਆਰ ਆ ਬਾਈ?
ਨੈਟ ਦੋ ਟਾਈਮ ਬੰਦਾ ਚੋਲੇ ਜੀ।
ਬਹੁਤ ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ,
ਕੱਦ ਫੁੱਲ ਆ, ਰਾਜੀ ਫੁੱਲ ਆ, ਪ੍ਰਿੰਟ ਬਹੁਤ ਚੰਗਾ ਤੇ
ਐਡੀ ਗਾਂ ਕਿਹੜਾ ਯਾਰ ਬਾਈ ਘਰ ਘਰ ਖੜੀ ਆ ਜੀ।
ਸਹੀ ਗੱਲ ਆ ਬਾਈ, ਸਹੀ ਗੱਲ। ਫੇਸ ਬੜਾ ਚੰਗਾ ਬਾਈ। ਤੇ ਮੁੱਲ ਕੀ ਇਹਦਾ ਜਾਇਜ਼?
ਮੁੱਲ ਤਾਂ ਇਹਦਾ ਜਿੰਨਾ ਮਰਜ਼ੀ ਕਰਾ ਲਏ ਜੀ, 95,000 ਦੀ ਜੈਸ ਨੂੰ ਹੀ ਹੈ ਜੀ।
ਠੀਕ
ਮੁੱਲ ਕਰਾਉਣ ਨੂੰ ਇੱਕ 10 ਕਰਦੇ ਆ ਜੀ।
ਠੀਕ ਆ। ਮੁੱਲ ਕਰ
ਹਾਂ, ਕੋਈ ਬੰਦਾ ਲਾ ਕੇ 90 ਵੀ ਨਾ ਆਪਾਂ ਨੂੰ ਕਵੇ, ਆਪਾਂ ਦਿੰਦੇ ਨਹੀਂ।
ਠੀਕ ਆ ਬਾਈ।
ਦੁੱਧ ਚਾਹੇ ਬੰਦਾ ਤਿੰਨ ਟਾਈਮ ਚੋਲੇ ਬਾਈ।
ਠੀਕ ਆ ਬਾਈ।
ਜਿਹਦਾ 25 ਵੀ ਰਹੇਗਾ ਬੈੜ ਛੱਡ ਜੇ, ਜੇ 26 27 ਹੋਇਆ ਤਾਂ ਬੈੜ ਲੈ ਜੀ।
ਠੀਕ ਆ ਬਾਈ। ਆਰਡਰ ਚੰਗਾ, ਥਣ ਥੁਣ ਚੰਗਾ, ਚਵਾਈ ਚੁਈ ਚੰਗੀ ਹੋਊ?
ਚਵਾਈ ਚ ਵੀ ਇੱਕ ਨੰਬਰ ਆ ਜੀ।
ਠੀਕ ਆ। ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਬੱਚਾ ਜੀ, ਉਹ ਬੈਠੇ ਚਾਰੇ
ਬੱਚਾ ਇਹਦੇ ਮਗਰ ਹੀ ਬੱਚਾ। ਬਾਈ ਦੱਸੀ ਕਿਹੜਾ ਕਿਹੜੀ ਦਾ ਬਾਈ?
ਆਹ ਔਰਲੀ ਦਾ ਬੱਚੀ ਹੈ ਜੀ।
ਇਹ ਕਿਹੜੀ ਦੀ ਹੈ ਬਾਈ?
ਇਹ ਕਾਲੀ ਗਾਂ ਦੀ ਆ। ਉਹ ਪਰਲਾ ਬੱਚਾ ਜਰਸੀ ਦਾ।
ਠੀਕ ਆ ਬਾਈ। ਆਹ ਇਹ ਆਹ ਤੇ ਲਗਾਣਾ।
ਹਾਂ, ਉਹ ਤਿਲ ਗਾਂ ਦਾ। ਹਾਂ, ਤੇ ਆਹ ਉਹਦਾ ਵੱਡੀ ਗਾਂ ਦਾ।
ਠੀਕ ਆ। ਆਹ ਵੱਡੀ ਗਾਂ ਦਾ। ਠੀਕ ਆ ਬਾਈ। ਬੱਚਿਆਂ ਦੇ ਬਾਈ ਕੈਮਰਾ ਜ਼ਰੂਰੀ ਸੀਗਾ ਮਾਰਨਾ, ਤੇ ਬਾਈ ਨੇ ਦੱਸਤਾ ਕਿਹੜਾ ਕਿਹੜੀ ਦਾ ਬੱਚਾ ਬਾਈ। ਤੇ ਬਾਕੀ ਦੀ ਤਸੱਲੀ ਕਰ ਲਿਓ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਵਰਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।